ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵ ਡ੍ਰੀਮ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ gobi manchurian ਰੈਸਟੋਰੈਂਟ ਸਟਾਈਲ। ਇਸ ਨੂੰ ਬਣਾਉਣ ਦੇ ਲਈ ਮੈਂ ਜਿਹੜਾ ਹਾਫ ਫੁੱਲ ਗੋਭੀ ਦਾ ਲਿਆ ਹੈ। ਤੁਸੀਂ ਚਾਹੋ ਤਾਂ ਆਪਦੇ ਹਿਸਾਬ ਨਾਲ ਗੋਭੀ ਦੀ ਕੁਆਂਟੀਟੀ ਵੱਧ ਘੱਟ ਕਰ ਸਕਦੇ ਹੋ। ਪਹਿਲਾਂ ਆਪਾਂ ਇਹਨਾਂ ਸਾਰੇ ਫੁੱਲਾਂ ਨੂੰ ਜਿਹੜਾ ਉਹ ਸੈਪਰੇਟ ਕਰ ਲਵਾਂਗੇ। ਇਸ ਦੇ ਟਿੰਡਲ ਵਗੈਰਾ ਜਿਹੜੇ ਨੇ ਸਾਰੇ ਉਤਾਰ ਦੇਵਾਂਗੇ, ਕੋਈ ਵੀ ਆਪਾਂ ਜਿਹੜਾ ਨਾਲ ਨਹੀਂ ਰੱਖਾਂਗੇ। ਹੁਣ ਆਪਾਂ ਜਿਹੜੇ ਫੁੱਲ ਆ ਉਹਨਾਂ ਨੂੰ ਆਪਾਂ ਸੈਂਟਰ ਚੋਂ ਕੱਟ ਲਵਾਂਗੇ। ਜਿਹੜਾ ਤਾਂ ਆਪਣਾ ਫੁੱਲ ਮੀਡੀਅਮ ਸਾਈਜ਼ ਹੈ ਉਸ ਨੂੰ ਆਪਾਂ ਦੋ ਪਾਰਟਸ ਕਰ ਲਾਂਗੇ, ਬਾਕੀ ਆਪਾਂ ਇਸ ਨੂੰ ਨਾਰਮਲ ਸਾਈਜ਼ ਦੇ ਵਿੱਚ ਹੀ ਰੱਖਾਂਗੇ। ਇਸ ਨੂੰ ਬਹੁਤ ਜ਼ਿਆਦਾ ਮੋਟਾ ਨਹੀਂ ਰੱਖਾਂਗੇ ਆਪਾਂ। ਜੇ ਮੋਟਾ ਹੋਊਗਾ ਤਾਂ ਆਪਣੀ ਜਿਹੜੀ ਗੋਭੀ ਉਹ ਵਧੀਆ ਤਰੀਕੇ ਨਾਲ ਜਿਹੜੀ ਉਹ ਗਲੂਗੀ ਨਹੀਂ, ਤਾਂ ਉਸਦੇ ਕੱਚੇਪਨ ਦਾ ਟੇਸਟ ਰਹੂਗਾ। ਹੁਣ ਇਸ ਨੂੰ ਆਪਾਂ ਸਾਰੀ ਗੋਭੀ ਨੂੰ ਜਿਹੜਾ ਹੈ ਕਿ ਨਾਰਮਲ ਸਾਈਜ਼ ਦੇ ਵਿੱਚ ਕੱਟ ਲਿਆ ਹੈ। ਹੁਣ ਇਸ ਨੂੰ ਆਪਾਂ ਜਿਹੜਾ ਕਿ ਵਾਸ਼ ਕਰ ਲਵਾਂਗੇ। ਇਸ ਨੂੰ ਵਾਸ਼ ਕਰਨ ਤੋਂ ਬਾਅਦ ਆਪਾਂ ਇਸ ਨੂੰ ਇੱਕ ਬਾਉਲ ਦੇ ਵਿੱਚ ਕੱਢਾਂਗੇ। ਬਾਉਲ ਦੇ ਵਿੱਚ ਕੱਢਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਜਿਹੜਾ ਮੈਦਾ ਐਡ ਕਰਾਂਗੇ। ਮੈਂ ਇੱਥੇ ਇੱਕ ਵੱਡਾ ਟੇਬਲ ਸਪੂਨ ਜਿਹੜਾ ਮੈਦੇ ਦਾ ਲਿਆ ਹੈ। ਪਹਿਲਾਂ ਆਪਾਂ ਇਸ ਨੂੰ ਮਿਕਸ ਕਰਕੇ ਦੇਖਾਂਗੇ, ਜੇ ਆਪਾਂ ਨੂੰ ਜ਼ਰੂਰਤ ਲੱਗੇ ਤਾਂ ਆਪਾਂ ਇਸ ਨੂੰ ਹੋਰ ਐਡ ਕਰ ਸਕਦੇ ਹਾਂ, ਨਹੀਂ ਤਾਂ ਇੱਕ ਟੇਬਲ ਸਪੂਨ ਹੀ ਇਨਫ ਹੋਊਗਾ। ਹੁਣ ਇਸ ਨੂੰ ਆਪਾਂ ਚੰਗੇ ਤਰੀਕੇ ਨਾਲ ਚਮਚ ਦੀ ਹੈਲਪ ਦੇ ਨਾਲ ਮਿਕਸ ਕਰਾਂਗੇ। ਜਿਹੜਾ ਇਹ ਮੈਦਾ ਹੈ ਥੋੜਾ ਥੋੜਾ ਆਪਣੀ ਜਿਹੜੇ ਸਾਰੇ ਗੋਭੀ ਦੇ ਉੱਪਰ ਜਿਹੜਾ ਉਹ ਲੱਗ ਜਾਵੇ। ਹੁਣ ਇਸ ਦੇ ਆਪਾਂ ਗ੍ਰੇਵੀ ਲਈ ਰੈਡੀ ਕਰਾਂਗੇ। ਮੈਂ ਇੱਥੇ ਪਿਆਜ਼ ਲੈ ਰਹੀ ਹਾਂ, ਉਸ ਨੂੰ ਆਪਾਂ ਬਰੀਕ ਬਰੀਕ ਜਿਹੜਾ ਹੈ ਉਹ ਕੱਟ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਚੌਪਰ ਦੇ ਵਿੱਚ ਚੌਪ ਵੀ ਕਰ ਸਕਦੇ ਹੋ, ਬਟ ਇਹਨੂੰ ਗ੍ਰਾਈਂਡ ਨਹੀਂ ਕਰਨਾ, ਸਿਰਫ ਇਹਨੂੰ ਚੌਪ ਕਰਨਾ। ਆਪਾਂ ਦਰਦਰਾ ਰੱਖਾਂਗੇ ਜੇ ਆਪਾਂ ਇਸ ਨੂੰ ਚੌਪਰ ਦੇ ਵਿੱਚ ਕਰਾਂਗੇ। ਮੈਂ ਇਸ ਨੂੰ ਇਸ ਤਰੀਕੇ ਨਾਲ ਜਿਹੜਾ ਬਰੀਕ ਬਰੀਕ ਕੱਟ ਰਹੀ ਹਾਂ। ਮੇਰੀ ਜਿਹੜੀ ਗੋਭੀ ਦੀ ਕੁਆਂਟੀਟੀ ਥੋੜੀ ਹੈ, ਇਸ ਕਰਕੇ ਮੈਂ ਜਿਹੜਾ ਹਾਫ ਹੀ ਲਿਆ ਹੈ ਅਨੀਅਨ। ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਹੋ। ਹੁਣ ਇਸ ਨੂੰ ਆਪਾਂ ਸਾਈਡ ਤੇ ਕਰ ਦੇਵਾਂਗੇ। ਨਾਲ ਹੀ ਇਸ ਦੇ ਮੈਂ ਸ਼ਿਮਲਾ ਮਿਰਚ ਦੇ ਕੁਝ ਪੀਸ ਲਏ ਨੇ, ਇਸ ਨੂੰ ਵੀ ਆਪਾਂ ਜਿਹੜਾ ਚੌਪ ਕਰ ਲਵਾਂਗੇ। ਪਹਿਲਾਂ ਮੈਂ ਇਸ ਨੂੰ ਲੰਬਾ ਲੰਬਾ ਕੱਟ ਲਿਆ ਹੈ। ਹੁਣ ਮੈਂ ਇਸ ਨੂੰ ਚੌਰਸ ਸਾਈਜ਼ ਦੇ ਵਿੱਚ ਬਰੀਕ ਬਰੀਕ ਕੱਟਣਾ ਹੈ। ਇਸ ਨੂੰ ਆਪਾਂ ਮੋਟਾ ਨਹੀਂ ਰੱਖਾਂਗੇ। ਇਸ ਨੂੰ ਵੀ ਪਿਆਜ਼ ਦੇ ਵਾਂਗ ਹੀ ਆਪਾਂ ਬਰੀਕ ਬਰੀਕ ਜਿਹੜਾ ਕੱਟ ਲਵਾਂਗੇ। ਹੁਣ ਆਪਾਂ ਇੱਕ ਬਾਉਲ ਦੇ ਵਿੱਚ ਜਿਹੜਾ ਹੈ ਛੇ ਤੋਂ ਸੱਤ ਚਮਚੇ ਜਿਹੜੇ ਆਪਾਂ ਮੈਦੇ ਦੇ ਲਵਾਂਗੇ ਤੇ ਇਸ ਦੇ ਵਿੱਚ ਆਪਾਂ ਇੱਕ ਚਮਚ ਟੇਬਲ ਸਪੂਨ ਦੇ ਕਰੀਬ ਜਿਹੜਾ ਨਮਕ ਪਾਵਾਂਗੇ, ਹਾਫ ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਲਾਲ ਮਿਰਚ ਪਾਵਾਂਗੇ, ਅੱਧਾ ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਜਿਹੜਾ ਧਨੀਆ ਪਾਊਡਰ ਪਾਵਾਂਗੇ ਤੇ ਜੀਰਾ ਪਾਊਡਰ ਪਾਵਾਂਗੇ। ਨਾਲ ਇਸ ਦੇ ਵਿੱਚ ਆਪਾਂ ਥੋੜੀ ਜਿਹੀ ਚਿਲੀ ਫਲੇਕਸ ਪਾਵਾਂਗੇ। ਨਾਲ ਹੀ ਇਸ ਦੇ ਵਿੱਚ ਆਪਾਂ ਜਿਹੜਾ ਥੋੜੀ ਜਿਹੀ ਔਰਗੈਨੋ ਪਾ ਲਵਾਂਗੇ।
ਹੁਣ ਇਸ ਨੂੰ ਆਪਾਂ ਜਿਹੜਾ ਮਿਕਸ ਕਰਾਂਗੇ ਥੋੜ੍ਹੇ ਜਿਹਾ ਪਾਣੀ ਦੇ ਨਾਲ। ਪਾਣੀ ਆਪਾਂ ਇੱਕਦਮ ਨਹੀਂ ਪਾਉਣਾ, ਆਪਾਂ ਜ਼ਰੂਰਤ ਦੇ ਹਿਸਾਬ ਨਾਲ ਜਿਹੜਾ ਪਾਣੀ ਐਡ ਕਰਦੇ ਜਾਵਾਂਗੇ। ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਸ ਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਫਿਰ ਆਪਾਂ ਨੂੰ ਜਿੰਨੀ ਜਿੰਨੀ ਨੀਡ ਹੋਊਗੀ ਉਸ ਦੇ ਅਕੋਰਡਿੰਗ ਆਪਾਂ ਇਸ ਵਿੱਚ ਜਿਹੜਾ ਪਾਣੀ ਐਡ ਕਰਾਂਗੇ। ਇਹਦੀ ਆਪਾਂ ਇੱਕ ਪਤਲਾ ਜਿਹਾ ਘੋਲ ਬਣਾ ਲਵਾਂਗੇ। ਲਗਾਤਾਰ ਇਸ ਨੂੰ ਆਪਾਂ ਹਿਲਾਉਂਦੇ ਜਾਵਾਂਗੇ। ਪਹਿਲਾਂ ਆਪਾਂ ਇਸ ਨੂੰ ਚਮਚ ਦੀ ਮਦਦ ਦੇ ਨਾਲ ਹਿਲਾਵਾਂਗੇ। ਤੁਸੀਂ ਚਾਹੋ ਤਾਂ ਸਾਰਾ ਇਸ ਨੂੰ ਚਮਚ ਦੀ ਮਦਦ ਦੇ ਨਾਲ ਹਿਲਾ ਸਕਦੇ ਹੋ। ਮੈਂ ਇੱਥੇ ਵਿਸਕ ਦਾ ਯੂਜ਼ ਕਰ ਰਹੀ ਹਾਂ। ਇਸ ਦੇ ਨਾਲ ਜਿਹੜਾ ਹੈ ਆਪਣੀ ਮੈਦੇ ਦੇ ਵਿੱਚ ਕੋਈ ਵੀ ਜਿਹੜੀ ਗੰਢ ਆ ਉਹ ਨਹੀਂ ਰਵੇਗੀ। ਇਸ ਦੇ ਨਾਲ ਮੈਦਾ ਜਿਹੜਾ ਜਲਦੀ ਤਰੀਕੇ ਨਾਲ ਘੁਲ ਜਾਵੇਗਾ। ਇਸ ਨੂੰ ਘੋਲਣ ਦੇ ਲਈ ਆਪਾਂ ਨੂੰ ਕਰੀਬ ਤਿੰਨ ਤੋਂ ਚਾਰ ਮਿੰਟ ਜਿਹੜੇ ਲੱਗਣਗੇ। ਤੁਸੀਂ ਦੇਖ ਸਕਦੇ ਹੋ ਆਪਣਾ ਮੈਦਾ ਵਧੀਆ ਘੁਲ ਗਿਆ ਹੈ, ਇਸ ਦੇ ਵਿੱਚ ਕੋਈ ਵੀ ਗੰਢ ਵਗੈਰਾ ਨਹੀਂ ਰਹੀ। ਹੁਣ ਇਸ ਦੇ ਵਿੱਚ ਆਪਾਂ ਆਪਣੀ ਜਿਹੜੀ ਗੋਭੀ ਸੀਗੀ ਉਹ ਐਡ ਕਰ ਦੇਵਾਂਗੇ। ਸਾਰੀ ਗੋਭੀ ਦੇ ਉੱਪਰ ਆਪਾਂ ਚਮਚ ਦੀ ਮਦਦ ਦੇ ਨਾਲ ਜਿਹੜਾ ਮੈਦਾ ਲਗਾ ਦੇਵਾਂਗੇ। ਇਸ ਨੂੰ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰਾਂਗੇ। ਦੂਸਰੀ ਸਾਈਡ ਤੇ ਆਪਾਂ ਜਿਹੜਾ ਤੇਲ ਆ ਉਹ ਗਰਮ ਰੱਖਾਂਗੇ। ਤੇਲ ਨੂੰ ਆਪਾਂ ਫੁੱਲ ਹਾਈ ਫਲੇਮ ਦੇ ਉੱਪਰ ਜਿਹੜਾ ਹੈ ਉਹ ਗਰਮ ਕਰਾਂਗੇ। ਆਪਾਂ ਲਗਭਗ ਦਸ ਮਿੰਟ ਹੋ ਚੁੱਕੇ ਨੇ ਤੇ ਆਪਣਾ ਤੇਲ ਜਿਹੜਾ ਉਹ ਵਧੀਆ ਗਰਮ ਹੋ ਗਿਆ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੀ ਆ ਗੋਭੀ ਐਡ ਕਰਾਂਗੇ। ਆਪਾਂ ਇਸ ਨੂੰ ਹੱਥ ਦੇ ਨਾਲ ਵੀ ਪਾ ਸਕਦੇ ਹਾਂ, ਮੈਂ ਇਸ ਨੂੰ ਚਮਚ ਦੀ ਮਦਦ ਦੇ ਨਾਲ ਪਾ ਰਹੀ ਹਾਂ। ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੀ ਆ ਆਪਣੀ ਗੋਭੀ ਆ ਉਸ ਨੂੰ ਤੇਲ ਦੇ ਵਿੱਚ ਪਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਤੇਲ ਵਧੀਆ ਗਰਮ ਹੈ। ਪਹਿਲਾਂ ਆਪਾਂ ਜਦੋਂ ਇਸ ਨੂੰ ਐਡ ਕਰਨਾ ਹੈ ਉਦੋਂ ਜਿਹੜਾ ਫਲੇਮ ਆ ਉਹ ਬਿਲਕੁਲ ਆਪਾਂ ਲੋ ਕਰ ਲਵਾਂਗੇ। ਇਸ ਨੂੰ ਮਾੜਾ ਜਿਹਾ ਇੱਕ ਸਾਈਡ ਤੋਂ ਜਿਹੜਾ ਕਿ ਉਹ ਭੁੱਜਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਆਪਣੀ ਜਿਹੜੀ ਹੈ ਥੋੜ੍ਹੀ ਜਿਹੀ ਭੁੱਜ ਚੁੱਕੀ ਹੈ। ਹੁਣ ਇਸ ਦੀ ਆਪਾਂ ਜਿਹੜੀ ਹੈ ਸਾਈਡ ਬਦਲਾਂਗੇ ਤੇ ਇਸ ਦਾ ਫਲੇਮ ਜਿਹੜਾ ਆਪਾਂ ਨਾਲ ਹੀ ਹਾਈ ਕਰ ਦੇਵਾਂਗੇ। ਇੱਕ ਇੱਕ ਕਰਕੇ ਆਪਾਂ ਇਸ ਨੂੰ ਚਮਚ ਦੀ ਹੈਲਪ ਦੇ ਨਾਲ ਪਲਟਦੇ ਜਾਵਾਂਗੇ।
ਹੁਣ ਆਪਾਂ ਚਮਚ ਦੀ ਹੈਲਪ ਨਾਲ ਇਹਨਾਂ ਸਾਰੇ ਦੇ ਉੱਪਰ ਜਿਹੜਾ ਥੋੜਾ ਥੋੜਾ ਤੇਲ ਪਾਵਾਂਗੇ। ਇਸ ਦੇ ਨਾਲ ਜਿਹੜੀ ਹੈ ਇਹ ਜਲਦੀ ਪੱਕਦੀ ਹੈ ਤੇ ਇਸ ਦੇ ਕੱਚਾਪਨ ਦਾ ਟੇਸਟ ਨਹੀਂ ਰਹੂਗਾ, ਇਹ ਅੰਦਰੋਂ ਵੀ ਵਧੀਆ ਤਰੀਕੇ ਨਾਲ ਪੱਕ ਜਾਊਗੀ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਇੱਕ ਸਾਈਡ ਤੋਂ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਪੱਕ ਗਈ ਆ। ਹੁਣ ਇਸ ਦਾ ਆਪਾਂ ਜਿਹੜੀ ਆ ਸਾਈਡ ਚੇਂਜ ਕਰਾਂਗੇ। ਹੁਣ ਇਸ ਨੂੰ ਆਪਾਂ ਜਿਹੜੇ ਛੰਨੀ ਦੀ ਮਦਦ ਦੇ ਨਾਲ ਇਸ ਨੂੰ ਹਿਲਾਵਾਂਗੇ, ਕਿਉਂਕਿ ਹੁਣ ਇਸ ਨੂੰ ਸਿਰਫ ਇੱਕ ਤੋਂ ਦੋ ਮਿੰਟ ਹੋਰ ਲੱਗਣਗੇ ਤੇ ਆਪਣੇ ਜਿਹੜੇ manchurian ਦੀ ਗੋਭੀ ਆ ਉਹ ਬਣ ਕੇ ਤਿਆਰ ਹੈ। ਹੁਣ ਆਪਣੀ ਗੋਭੀ ਜਿਹੜੀ ਵਧੀਆ ਫਰਾਈ ਹੋ ਗਈ ਆ, ਹੁਣ ਇਸ ਨੂੰ ਆਪਾਂ ਕੱਢ ਲਵਾਂਗੇ। ਹੁਣ ਆਪਾਂ ਜਿਹੜਾ ਤੜਕੇ ਵਾਸਤੇ ਰੈਡੀ ਕਰਾਂਗੇ। ਤੜਕੇ ਲਈ ਆਪਾਂ ਇੱਕ ਕੜਛੀ ਦੇ ਕਰੀਬ ਜਿਹੜਾ ਹੈ ਆਇਲ ਲਿਆ ਹੈ। ਨਾਲ ਹੀ ਇਸ ਦੇ ਵਿੱਚ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਐਡ ਕਰਾਂਗੇ। ਇਹਨਾਂ ਦੋਵਾਂ ਨੂੰ ਆਪਾਂ ਇਕੱਠੇ ਹੀ ਐਡ ਕਰਨਾ ਹੈ, ਵੱਖਰਾ ਵੱਖਰਾ ਨਹੀਂ ਭੁੰਨਾਂਗੇ। ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਹਿਲਾਵਾਂਗੇ ਇੱਕ ਤੋਂ ਦੋ ਮਿੰਟ ਵਾਸਤੇ। ਹੁਣ ਇਸ ਦੇ ਵਿੱਚ ਆਪਾਂ ਅੱਧਾ ਚਮਚ ਦੇ ਕਰੀਬ ਜਿਹੜਾ ਜਿੰਜਰ ਗਾਰਲਿਕ ਪੇਸਟ ਐਡ ਕਰਾਂਗੇ। ਤੁਸੀਂ ਚਾਹੋ ਤਾਂ ਜਿੰਜਰ ਗਾਰਲਿਕ ਨੂੰ ਕੱਟ ਕੇ ਵੀ ਐਡ ਕਰ ਸਕਦੇ ਹੋ, ਮੈਂ ਇੱਥੇ ਪੇਸਟ ਦਾ ਯੂਜ਼ ਕੀਤਾ ਹੈ। ਹੁਣ ਇਸ ਨੂੰ ਆਪਾਂ ਵਧੀਆ ਤਰੀਕੇ ਨਾਲ ਮਿਕਸ ਹੋਣ ਦੇਵਾਂਗੇ। ਆਪਾਂ ਇਸ ਨੂੰ ਬਹੁਤ ਨਹੀਂ ਭੁੰਨਾਂਗੇ, ਸਿਰਫ ਇਸ ਦਾ ਕਲਰ ਚੇਂਜ ਹੋਣ ਦੇਵਾਂਗੇ। ਹੁਣ ਇਸ ਦੇ ਵਿੱਚ ਆਪਾਂ ਜਲਦੀ ਪਕਾਉਣ ਵਾਸਤੇ ਇਸ ਦੇ ਵਿੱਚ ਅੱਧਾ ਚਮਚ ਦੇ ਕਰੀਬ ਆਪਾਂ ਜਿਹੜਾ ਨਮਕ ਐਡ ਕਰਾਂਗੇ। ਨਮਕ ਪਹਿਲਾਂ ਪਾਉਣ ਦੇ ਨਾਲ ਜਿਹੜੀ ਆਪਣਾ ਤੜਕਾ ਹੈ ਉਹ ਛੇਤੀ ਗਲ ਜਾਂਦਾ ਹੈ, ਜਿਹੜੀਆਂ ਵੈਜੀਸ ਆ ਉਹ ਛੇਤੀ ਪੱਕ ਜਾਣਗੀਆਂ। ਤੁਸੀਂ ਚਾਹੋ ਤਾਂ ਸ਼ਿਮਲਾ ਮਿਰਚ ਦੇ ਨਾਲ ਜਿਹੜਾ ਗਾਜਰ ਦਾ ਯੂਜ਼ ਵੀ ਕਰ ਸਕਦੇ ਹੋ। ਮੈਂ ਸਿਰਫ ਕੱਲੀ ਸ਼ਿਮਲਾ ਮਿਰਚ ਦਾ ਯੂਜ਼ ਕੀਤਾ ਹੈ। ਹੁਣ ਇਸ ਦੇ ਵਿੱਚ ਥੋੜ੍ਹੇ ਜਿਹੇ ਆਪਾਂ ਜਿਹੜੇ ਮਿਰਚ ਪਾਵਾਂਗੇ। ਤੁਸੀਂ ਚਾਹੋ ਤਾਂ ਹਰੀ ਮਿਰਚ ਵੀ ਐਡ ਕਰ ਸਕਦੇ ਹੋ। ਨਾਲ ਹੀ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾਊਡਰ ਤੇ ਧਨੀਆ ਪਾਊਡਰ ਪਾਇਆ ਹੈ, ਤਾਂ ਥੋੜ੍ਹੀ ਜਿਹੀ ਔਰਗੈਨੋ ਦਾ ਯੂਜ਼ ਕੀਤਾ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੀ ਹੈ ਤੰਦੂਰੀ ਸੌਸ ਐਡ ਕਰਾਂਗੇ।
ਮੈਂ ਤੰਦੂਰੀ ਸੌਸ ਦੇ ਨਾਲ ਹੀ ਸੋਇਆ ਸੌਸ ਨੂੰ ਮਿਕਸ ਕੀਤਾ ਸੀ, ਉਸ ਨੂੰ ਵੀ ਦੋਨਾਂ ਸੌਸ ਨੂੰ ਇਕੱਠੀਆਂ ਮਿਕਸ ਕਰਕੇ ਐਡ ਕੀਤਾ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਸੈਪਰੇਟ ਵੀ ਯੂਜ਼ ਕਰ ਸਕਦੇ ਹੋ। ਹੁਣ ਇਸ ਨੂੰ ਦੋ ਮਿੰਟ ਚਲਾਉਣ ਤੋਂ ਬਾਅਦ ਆਪਣੇ ਜਿਹੜੇ manchurian ਆ ਆਪਾਂ ਉਹ ਐਡ ਕਰਾਂਗੇ ਤੇ ਇਸ ਨੂੰ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਦੇਵਾਂਗੇ। ਮੈਂ ਇੱਥੇ ਡਰਾਈ ਸੌਸ gobimanchurian ਬਣਾਇਆ ਹੈ, ਤੁਸੀਂ ਚਾਹੋ ਤਾਂ ਇਸ ਦੀ ਜਿਹੜੀ ਗ੍ਰੇਵੀ ਵੀ ਬਣਾ ਸਕਦੇ ਹੋ। ਆਪਣਾ ਰੈਸਟੋਰੈਂਟ ਸਟਾਈਲ gobimanchurian ready ਹੈ। ਤੁਸੀਂ ਇਸ ਨੂੰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਬਣਿਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਮੇਰੇ ਚੈਨਲ ਨੂੰ ਫੋਲੋ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। Thanks.